ਸ੍ਰੀ ਅਕਾਲ ਜੀ, Mandeep Sekhon 3582 YouTube channel. ਆਪ ਜੀ ਦਾ ਬਹੁਤ ਪਿਆਰ ਮਿਲ ਰਿਹਾ ਜੀ। ਆਪ ਜੀ ਹੋਰ ਵੱਧ ਤੋਂ ਵੱਧ ਪਿਆਰ ਦਿਓ ਜੀ ਆਪ ਦੇ ਬੱਚੇ ਨੂੰ, ਤਾਂ ਜੋ ਹੋਰ ਨਵੇਂ ਤੋਂ ਨਵਾਂ ਬਲੌਗ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਵੇ ਜੀ। ਕਿਰਪਾ ਕਰੋ ਜੀ, ਮੇਰੇ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਵੱਧ ਤੋਂ ਵੱਧ ਕਰੋ ਜੀ, ਤਾਂ ਜੋ ਮੈਨੂੰ ਹੋਰ ਉਤਸ਼ਾਹ ਮਿਲ ਸਕੇ, ਹੋਰ ਨਵੇਂ ਬਲੌਗ ਲੈ ਕੇ ਤੁਹਾਡੀ ਕਚਹਿਰੀ ਹਾਜ਼ਰ ਹੋ ਸਕੇ। ਅਸੀਂ ਜੀ ਬਹਿਲੋਲਪੁਰ ਕੋਲ 'ਚ ਹੀ ਲੰਘ ਰਹੇ ਸੀ, ਅਸੀਂ ਦੇਖਿਆ ਇੱਥੇ ਮਕਬਰੇ ਸੀਗੇ, ਮੁਗਲਾਂ ਦੇ ਟਾਈਮ ਦੇ ਮਕਬਰੇ ਨੇ। ਅਸੀਂ ਕੋਲ ਆ ਗਏ ਉਹਨਾਂ ਦੇ, ਦਿਖਾਉਂਦੇ ਹਾਂ ਤੁਹਾਨੂੰ। ਅਸੀਂ ਇੱਥੇ ਇੱਕ ਦੋ ਬੰਦਿਆਂ ਤੋਂ ਪਤਾ ਵੀ ਕਰਿਆ, ਸਾਨੂੰ ਇਹਦੇ ਬਾਰੇ ਜ਼ਿਆਦਾ ਬੰਦਿਆਂ ਤੋਂ ਕੋਈ ਨੌਲੇਜ ਨਹੀਂ ਮਿਲ ਸਕੀ। ਇੱਕ ਆਹ ਬੋਰਡ ਲਾਇਆ ਹੋਇਆ ਪੁਰਾਤੱਤਵ ਵਿਭਾਗ ਵਾਲਿਆਂ ਨੇ, ਜਿਹੜੇ ਇਹ ਹੈਗੇ ਆ। ਦੇਖੋ ਜੀ, ਪੁਰਾਤੱਤਵ ਵਿਭਾਗ ਵਾਲਿਆਂ ਦਾ ਬੋਰਡ ਲੱਗਿਆ ਹੋਇਆ ਇਹਦੇ ਵਿੱਚ ਇੰਗਲਿਸ਼ ਪੰਜਾਬੀ 'ਚ, ਪਰ ਇਹਦੇ ਬਾਰੇ ਦੱਸਿਆ ਇਹਨਾਂ ਨੇ ਕੋਈ ਉਹ ਨਹੀਂ ਹੈ। ਪ੍ਰਾਚੀਨ ਤੱਥ ਇਤਿਹਾਸਕ ਇਹ ਹੈਗਾ ਜਗ੍ਹਾ, ਤੇ ਇਹਨਾਂ ਨੇ ਦਿੱਤਾ ਹੋਇਆ, ਇਹਨਾਂ ਨੇ ਆਦੇਸ਼ ਦਿੱਤੇ ਹੋਏ ਨੇ ਜਿਹੜੇ ਵੀ ਜਾਣੀ ਦੀ ਜੋ ਵੀ ਇੱਥੇ ਐਕਟ ਦੇ ਹਿਸਾਬ ਨਾਲ 1964 ਦੀ ਜਾਣੀ ਦੀ ਜੋ ਐਕਟ ਆ ਉਹਦੇ ਹਿਸਾਬ ਨਾਲ ਦਿੱਤਾ ਹੋਇਆ ਇਹਨਾਂ ਨੇ। ਇਹ ਸਾਨੂੰ ਪਤਾ ਨਹੀਂ ਲੱਗ ਸਕਿਆ ਵੀ ਕਿਹੜੇ ਉਹਦੇ ਨੇ ਇਹ ਮਕਬਰੇ। ਆਹ ਦੇਖੋ ਜੀ, ਇਹ ਚੂਨੇ ਦਾ ਹੀ ਲਪਾਈ ਹੋਈ ਹੋਈ ਆ ਤੇ ਪ੍ਰਾਚੀਨ ਇਹ ਹੈਗਾ, ਤੇ ਇੱਟ ਵੀ ਛੋਟੀ ਇੱਟ ਆ, ਧਿਆਨ ਨਾਲ ਦੇਖੋ, ਛੋਟੀ ਇੱਟ ਆ ਇਹ। ਆਹ ਚੂਨਾ ਹੈ। ਉੱਪਰੋਂ ਲਪਾਈ ਵੀ ਚੂਨੇ ਦੀ ਹੋਈ ਹੋਈ ਆ। ਦੇਖੋ ਜੀ, ਇਹ ਚੂਨੇ ਦੀ ਲਪਾਈ ਆ। ਤੇ ਜਿਹੜਾ ਅਸੀਂ ਮਾਨੂਪੁਰ ਵਾਲਾ ਪਿੰਡ ਪਾਇਆ ਸੀ ਤੁਹਾਨੂੰ ਮਕਾਨ, ਉਹ ਵੀ ਚੂਨੇ ਦਾ ਸੀ। ਆਹ ਦੇਖੋ, ਇਹ ਆਹ ਸਾਰਾ ਚੂਨੇ ਦਾ ਹੈ। ਧਿਆਨ ਨਾਲ ਦੇਖੋ, ਤੇ ਚੂਨੇ ਦਾ ਇਹ ਸਾਰਾ, ਧਿਆਨ ਨਾਲ ਦੇਖੋ। ਆਹ ਦੇਖੋ, ਇਹ ਅੰਦਰ ਕਬਰਾਂ ਵਗੈਰਾ ਨੇ ਉਰੇ। ਉੱਪਰ ਛੱਤ ਦੇਖੋ ਜੀ, ਗੁੰਮਦ ਡੂਮ ਕਿੰਨਾ ਵਧੀਆ, ਅੰਦਰੋਂ ਛੱਤ ਦੇਖੋ, ਗੋਲਾਈ ਛੱਤ ਦੀ ਆ, ਉਹ ਦੇਖੋ, ਧਿਆਨ ਨਾਲ ਦੇਖੋ ਗੋਲਾਈ ਛੱਤ ਦੀ। ਤੇ ਆਹ ਦੇਖੋ ਇੱਧਰ, ਇਹ ਸਾਰੀ ਚੂਨੇ 'ਚ ਲਪਾਈ ਹੋਈ ਹੋਈ ਆ। ਇੱਕ ਗੇਟ ਇੱਧਰ ਨੂੰ ਦਿੱਤਾ ਹੋਇਆ ਜੀ ਆਹ, ਇਹ ਵੀ ਡਾਟ ਲੱਗੀ ਹੋਈ ਆ ਜੀ ਗੇਟ ਨੂੰ। ਦੇਖੋ ਆਹ ਦੇ ਗੋਲਾਈ 'ਚ ਇਹ ਆਹ ਡਾਟ ਲੱਗੀ ਹੋਈ ਆ, ਦੇਖੋ ਗੋਲਾਈ 'ਚ। ਇਹ ਚੂਨੇ ਦਾ ਜੀ, ਸਾਰਾ ਚੂਨੇ ਦਾ, ਚੂਨੇ 'ਚ ਚਣਾਈ ਹੋਈ ਆ, ਚੂਨੇ ਦੀ ਲਪਾਈ ਆ ਆਹ। ਤੇ ਆਹ ਕਬਰਾਂ ਬਣੀਆਂ ਹੋਈਆਂ ਨੇ ਜੀ ਇੱਥੇ। ਇਹ ਪਤਾ ਨਹੀਂ, ਅਸੀਂ ਪਤਾ ਕਰਨ ਦੀ ਵੀ ਕੋਸ਼ਿਸ਼ ਕਰੀ ਆ, ਕੋਈ ਸਾਨੂੰ ਦੱਸ ਨਹੀਂ ਸਕਿਆ ਇੱਥੇ ਕੀ ਆ ਇਹ, ਕਿਵੇਂ ਨਹੀਂ, ਪਿੰਡ ਦਾ ਕੋਈ ਮਿਲਿਆ ਨਹੀਂ। ਆਹ ਦੇਖੋ, ਕਹਿੰਦੇ ਸੀਗੇ ਵੀ ਉਰੇ ਕੋਈ ਆਉਂਦਾ ਕਰਦਾ, ਇਸ ਜਗ੍ਹਾ ਦੀ ਕੋਈ ਸੇਵਾ ਸੂਵਾ ਕਰਦਾ, ਉਹ ਪਤਾ ਨਹੀਂ। ਉਹ ਦੇਖੋ ਜੀ ਵਿੱਚ ਛੇਦ ਕਿਵੇਂ ਗੁੰਮਤ ਦੇ ਥੱਲੇ ਅੰਦਰਲੇ ਪਾਸੇ ਤੁਹਾਨੂੰ ਇਹ ਸਾਰਾ ਜੋ ਗੁੰਮਤ ਆ ਅੰਦਰੋਂ, ਇਹ ਚੂਨੇ 'ਚ ਚਣਾਈ ਹੋਈ ਹੋਈ ਆ। ਛੋਟੀ ਇੱਟ ਆ, ਸਰੰਦੀ ਇੱਟ ਜਿਹਨੂੰ ਕਹਿੰਦੇ ਆ, ਉਹ ਇੱਟ ਆ। ਇਹ ਮੁਗਲਾਂ ਦੇ ਟਾਈਮ ਦਾ ਦੱਸਦੇ ਨੇ ਜੀ। ਇਹਦੇ ਹੁਣ ਕੋਈ ਇਹਦਾ ਸਾਂਭ ਸੰਭਾਲ ਹੈ ਨਹੀਂ ਇੰਨੀ। ਉਹ ਦੇਖੋ ਕਬੂਤਰਾਂ ਨੇ ਬੱਚੇ ਦਿੱਤੇ ਹੋਏ ਨੇ। ਇੱਕ ਆਹ ਜੀ, ਇਹ ਹੁਣ ਸਮਝ ਨਹੀਂ ਆ ਰਹੀ ਵੀ ਇਹ ਸੁਰੰਗ ਆ ਕਿ ਕਬਰ ਆ। ਦੇਖੋ ਇਹ ਜਾ ਰਹੀ ਹੈ ਅੰਦਰੋਂ। ਉਹ ਦੇਖੋ ਧਿਆਨ ਨਾਲ, ਡਾਟ ਲੱਗੀ ਹੋਈ ਹੈ ਇਹਨੂੰ ਉੱਪਰੋਂ ਤੇ ਇੱਧਰੋਂ ਵੀ ਉਹ ਆ। ਇਹ ਹੁਣ ਸਮਝ ਨਹੀਂ ਆ ਰਹੀ ਵੀ ਕਬਰ ਆ ਕਿ ਸੁਰੰਗ ਆ ਇਹ। ਇਹ 'ਤੇ ਜਾਲੀ ਲਗਾਈ ਗਈ ਹੈ। ਇਹ ਦੇਖੋ, ਧਿਆਨ ਨਾਲ ਦੇਖੋ, ਆਹ ਦੇਖੋ, ਇਹਦੀ ਵੀ ਦੇਖੋ ਡਾਟ ਗੋਲਾਈ ਕਿਹੜੇ ਹਿਸਾਬ ਨਾਲ ਆ। ਦੇਖੋ ਇਹ ਐਂ ਡਾਟ ਲਾਈ ਹੋਈ ਆ। ਉਹ ਦੇਖੋ, ਆਹ ਦੇਖੋ ਡਾਟ ਲਗਾਈ ਗਈ ਆ ਇਹਨੂੰ ਵੀ। ਇਹ ਵੀ ਚੂਨੇ 'ਚ ਚਣਾਈ ਆ, ਬਾਅਦ 'ਚ ਇਹਨਾਂ ਨੇ ਮਾੜਾ ਮੋਟਾ ਕਰਿਆ ਹੋਇਆ, ਚੂਨੇ ਚਣਾਈ ਆ। ਇੱਕ ਇੱਕ ਚੀਜ਼ ਹੋਰ ਦੇਖੋ ਜੀ, ਜਿਵੇਂ ਆਪਣੇ ਇੱਟ ਕਾਲੀ ਹੋ ਜਾਂਦੀ ਤੀ ਪਕਾ ਕੇ, ਇਹ 'ਚ ਵੀ ਆ ਦੇਖੋ ਵਿੱਚ ਵਿੱਚ ਤੁਹਾਨੂੰ ਇੱਟ ਪੂਰੀ ਖੰਗਰ ਦੇ ਬਣੀ ਹੋਈ ਦਿਖਦੀ ਆ। ਇਹਦੇ ਵੀ ਆ ਦੇਖੋ ਚੂਨੇ ਦਾ ਸਾਰਾ ਹੈਗਾ, ਚੂਨੇ ਦੇ ਹੀ ਚਣਾਈ ਵਗੈਰਾ ਇਹਦੀ ਆ। ਦੇਖੋ ਇਹ ਕਬਰਾਂ ਬਣੀਆਂ ਹੋਈਆਂ ਅੰਦਰ, ਇਹ ਕਬਰਾਂ, ਤਿੰਨ ਕਬਰਾਂ ਨੇ ਅੰਦਰ ਆ ਦੇਖੋ। ਤੇ ਧਿਆਨ ਨਾਲ ਦੇਖੋ ਐਨ ਅੰਦਰੋਂ। ਤੇ ਬਾਹਰ ਵੀ ਆ ਕਬਰਾਂ ਨੇ ਜੀ ਬਾਹਰ। ਆ ਦੇਖੋ ਇਹ ਸਭ ਚੂਨੇ ਦਾ, ਚੂਨੇ ਦਾ ਸਾਰਾ ਚੂਨੇ ਦਾ ਇਹ ਹੈਗਾ। ਧਿਆਨ ਨਾਲ ਦੇਖੋ, ਚੂਨੇ ਦਾ ਹੈ, ਸਾਰਾ ਚੂਨੇ ਦਾ ਇਹ ਕਬਰਾਂ ਨੇ। ਆ ਜਿਹੜਾ ਫਰਸ਼ ਆ ਇਹ ਵੀ ਦੇਖੋ, ਤੁਹਾਨੂੰ ਚੂਨੇ 'ਚ ਅਜੇ ਵੀ ਚੂਨਾ ਵਿੱਚ ਫਰਸ਼ ਦਿਖ ਜੂਗਾ। ਆਹ ਦੇਖੋ ਲਾਇਆ ਹੋਇਆ, ਆਹ ਦੇਖੋ ਜੀ ਸਾਰਾ ਚੂਨੇ ਦਾ ਹੀ ਆ ਇਹ, ਚੂਨੇ ਦਾ ਹੀ ਆ ਸਾਰਾ। ਆਹ ਦੇਖੋ ਚੂਨੇ ਦਾ ਇਹ ਸਾਰਾ ਚੂਨੇ ਦਾ ਹੀ ਆ। ਬਰੀਕ ਇੱਟ ਆ ਜੀ। ਇਹ ਮੁਗਲਾਂ ਦੇ ਟਾਈਮ ਦਾ ਦੱਸਦੇ ਨੇ, ਇਹਦਾ ਸਾਨੂੰ ਪਤਾ ਨਹੀਂ ਲੱਗ ਸਕਿਆ। ਅਸੀਂ ਪਿੰਡ ਵਾਲਿਆਂ ਤੋਂ ਬਹੁਤ ਕੋਸ਼ਿਸ਼ ਕਰੀ ਆ। ਆਹ ਦੇਖੋ ਪਤਾ ਹੀ ਨਹੀਂ ਲੱਗ ਸਕਿਆ। ਇਸੇ ਤਰ੍ਹਾਂ ਇੱਕ ਮਕਬਰਾ ਇਹਦੇ ਨਾਲ ਉਹ ਪਰੇ ਆ। ਇੱਥੇ ਲੱਗਦਾ ਵੀ ਕੋਈ ਸੇਵਾ ਕਰਦਾ ਜਿਵੇਂ। ਆ ਦੇਖੋ ਇਹ ਸਾਰਾ ਮਕਬਰਾ ਤੁਹਾਨੂੰ ਦੂਰ ਤੱਕ, ਉਹ ਦੇਖੋ ਉਹ ਡਿਜ਼ਾਈਨ ਦੇਖੋ ਜੀ, ਇੱਕ ਤੁਸੀਂ ਆਹ ਡਿਜ਼ਾਈਨ ਦੇਖੋ ਜੀ ਇਹਦੇ ਤੇ ਉਹ ਸਮੇਂ ਦਾ। ਆਹ ਦੇਖੋ ਡਿਜ਼ਾਈਨ ਕਿਵੇਂ ਬਣਾਇਆ ਹੋਇਆ, ਆਹ ਦੇਖੋ ਡਿਜ਼ਾਈਨ ਕਿਹੜੇ ਹਿਸਾਬ ਨਾਲ ਬਣਾਇਆ ਹੋਇਆ। ਇਹ ਤਾਂ ਲੱਕੜ ਹੁਣ ਦੀ ਲੱਗਦੀ ਹੈ ਜੀ ਜਾਂ ਪੁਰਾਣੀ ਹੈ, ਇਹਦੇ ਬਾਰੇ ਪਤਾ ਨਹੀਂ। ਇਹ ਤਾਂ ਹੁਣ ਦੀ ਉਹ ਆ ਲੱਕੜ ਤਾਂ ਇਹ। ਆਹ ਟਾਟ ਦੇਖੋ ਤੁਸੀਂ, ਟਾਟ ਦੇਖੋ ਧਿਆਨ ਨਾਲ, ਇਹ ਚੂਨੇ ਦੀ ਆ, ਚੂਨੇ ਦੀ ਆ ਲਪਾਈ ਜੀ। ਦੇਖੋ ਬਾਬਾ ਰੋੜੀ ਪੀਰ ਫਿਲੌਰ, ਇਹ ਕਿਸੇ ਨੇ ਲਿਖਿਆ, ਇੱਥੇ ਲਿਖੀ ਜਾਂਦੇ ਆ ਜਿਹੜੇ ਆਉਂਦੇ ਆ। ਇਹ ਗਲਤ ਆ ਲਿਖਣਾ, ਇੱਥੇ ਲਿਖਣਾ ਨਹੀਂ ਚਾਹੀਦਾ, ਇਹ ਲਿਖਣਾ ਗਲਤ ਆ ਜਿਹੜੇ ਲਿਖਦੇ ਨੇ ਉਰੇ। ਉਹ ਕਮਰੇ ਬਣੇ ਹੋਏ ਨੇ ਜੀ, ਉੱਥੇ ਕੋਈ ਸਾਨੂੰ ਦਿਖਿਆ ਨਹੀਂ, ਅਸੀਂ ਗਏ ਸੀ। ਇਹ ਬਹਿਲੋਲਪੁਰ ਪਿੰਡ ਆ ਜੀ, ਉੱਥੇ ਦਾ ਇਹ। ਦੇਖੋ ਇਹ ਚੀਜ਼ਾਂ ਸਾਤੋਂ ਲੋਪ। ਉਹ ਦੇਖੋ ਉੱਪਰੋਂ ਗੁੰਮਦ, ਤੁਹਾਨੂੰ ਗੁੰਮਦ ਉੱਪਰੋਂ ਦਿਖ ਰਿਹਾ, ਉਹ ਦੇਖੋ ਧਿਆਨ ਨਾਲ ਦੇਖੋ, ਹੁਣ ਗੁੰਮਦ ਦਿਖ ਰਿਹਾ ਤੁਹਾਨੂੰ। ਉਹ ਇੱਕ ਮਕਬਰਾ ਉਹ ਪਰੇ ਆ ਜੀ, ਉਹ ਦਿਖਾਉਂਦੇ ਆ। ਅਸੀਂ ਪਤਾ ਕਰ ਚੁੱਕੇ ਆ ਵੀ ਕਿਹੜੇ ਰਾਜੇ ਦਾ। ਦੇਖੋ ਜੀ ਦਰਖਤ, ਬਰੋਟੇ, ਦਰਖਤ ਕਿੰਨਾ ਵਧੀਆ, ਪਿੱਪਲ, ਕਿੰਨਾ ਵਧੀਆ ਵਾਤਾਵਰਨ ਹੈ ਜੀ ਕੁਦਰਤੀ। ਦੇਖੋ ਧਿਆਨ ਨਾਲ, ਇਹ ਅਸੀਂ ਪਤਾ ਕਰ ਚੁੱਕੇ ਆ ਜੀ, ਪਰ ਸਾਨੂੰ ਪਤਾ ਨਹੀਂ ਲੱਗ ਸਕਿਆ ਇਹਦਾ ਕੌਣ। ਅਸੀਂ ਪਿੰਡ ਦਿਆਂ ਨੂੰ ਵੀ ਪੁੱਛਿਆ ਕਿਹਦੇ ਨੇ ਇਹ ਮਕਬਰੇ, ਕਿੱਥੇ ਨੇ ਇਹ ਜੀ। ਫਿਰ ਹੁਣ ਜਦ ਅਸੀਂ ਕੋਈ ਦੂਜਾ ਪਾਰਟ ਇਹਦਾ ਬਣਾਵਾਂਗੇ, ਅਸੀਂ ਪੁਰਾਤੱਤਵ ਵਿਭਾਗ ਵਾਲਿਆਂ ਤੋਂ ਪਤਾ ਕਰਾਂਗੇ ਜੀ। ਉਹ ਦੇਖੋ ਜੀ ਦੂਜੇ ਮਕਬਰੇ ਦੇ ਉੱਪਰ ਤੁਹਾਨੂੰ ਉਹ ਬੁਰਜ ਦਿਖਦਾ, ਉਹ ਦੇਖੋ ਦਿਖਦਾ ਜੀ ਇੱਕ ਬੁਰਜ ਉੱਪਰ, ਬੁਰਜ ਬਣਾਇਆ ਜਿਵੇਂ ਬੁਰਜ ਹੁੰਦਾ ਜੀ ਉੱਪਰ, ਉਹ ਦੇਖੋ। ਇੱਥੇ ਇਤਿਹਾਸ ਲਿਖਿਆ ਨਹੀਂ ਹੋਇਆ, ਪਰ ਇਹ ਜਿਹੜੇ ਪੁਰਾਤੱਤਵ ਵਿਭਾਗ ਵਾਲੇ ਨੇ ਉਹਨਾਂ ਨੂੰ ਇਤਿਹਾਸ ਲਿਖਣਾ ਚਾਹੀਦਾ ਇਹ, ਤਾਂ ਜੋ ਨਵੀਂ ਪੀੜ੍ਹੀ ਆ ਗਾਹਾਂ ਜੋ ਆਉਣ ਵਾਲੀ ਪੀੜ੍ਹੀ ਆ ਉਹਨਾਂ ਨੂੰ ਪਤਾ ਲੱਗ ਸਕੇ। ਆਹ ਦੇਖੋ ਜੀ ਇਹ ਮਕਬਰੇ 'ਤੇ ਵੀ ਉਹ ਧਿਆਨ ਨਾਲ ਦੇਖੋ, ਇਹ 'ਚ ਵੀ ਚੂਨੇ ਦੀ ਲਪਾਈ ਆ ਜੀ, ਬਰੀਕ ਇੱਟ ਆ। ਉਹ ਦੇਖੋ ਜੀ ਉੱਪਰ। ਬਾਕੀ ਦੇਖਦੇ ਆ ਜੀ ਇੱਥੇ ਪੌੜੀਆਂ ਪੂੜੀਆਂ ਜੇ ਹੋਈਆਂ ਤਾਂ ਤੁਹਾਨੂੰ ਉੱਪਰ ਚੜ੍ਹ ਕੇ ਵੀ ਦਿਖਾ ਦਾਂਗੇ, ਪਰ ਇਹ ਬਾਹਰੋਂ ਧਿਆਨ ਨਾਲ ਦੇਖੋ, ਐਨ ਚੰਗੀ ਤਰ੍ਹਾਂ ਦੇਖੋ।
ਇਹ ਵੀ ਡਾਟਾਂ ਅੰਦਰ ਗੇਟਾਂ ਨੂੰ ਡਾਟਾਂ। ਆਹ ਦੇਖੋ ਜੀ, ਇੱਕ ਧਿਆਨ ਨਾਲ ਚੀਜ਼ ਦੇਖਣ ਵਾਲੀ। ਆਹ ਦੇਖੋ, ਆਹ ਜਿਹੜੀ ਆਹ ਚੀਜ਼ ਬਣਾਈ ਹੋਈ ਆ, ਕਿੰਨੀ ਸ਼ਾਨਦਾਰ ਕਾਰਾਗਰੀ ਆ ਇਹ, ਕਿੰਨੀ ਸ਼ਾਨਦਾਰ ਕਾਰਾਗਰੀ ਆ। ਦੇਖੋ ਧਿਆਨ ਨਾਲ, ਇਹ ਆਹ ਦੇਖੋ, ਧਿਆਨ ਨਾਲ ਦੇਖੋ ਤੁਸੀਂ, ਕਿੰਨੀ ਸ਼ਾਨਦਾਰ ਕਾਰਾਗਰੀ ਕਰੀ ਹੋਈ ਆ। ਉਹ ਟਾਈਮ ਜੋ ਵੀ ਮਿਸਤਰੀ ਵਗੈਰਾ ਸੀਗੇ, ਉਹਨਾਂ ਨੇ ਕਿੰਨੀ ਸ਼ਾਨਦਾਰ ਕਾਰਾਗਰੀ ਕਰੀ। ਆਹ ਦੇਖੋ ਜੀ, ਇੱਧਰੋਂ ਗਿਰਨਾ ਸ਼ੁਰੂ ਹੋ ਗਿਆ ਇਹ, ਉਹ ਦੇਖੋ ਗਿਰਨਾ ਸ਼ੁਰੂ ਹੋ ਗਿਆ। ਇਹ ਜਿਹੜੇ ਪੁਰਾਤੱਤਵ ਵਿਭਾਗ ਵਾਲੇ ਆ, ਉਹਨਾਂ ਨੂੰ ਇੱਥੇ ਲਾ ਦੇਣਾ ਚਾਹੀਦਾ ਬੋਰਡ ਵਗੈਰਾ। ਉਹ ਦੇਖੋ ਜੀ, ਉੱਪਰ ਬਿਲਡਿੰਗ ਉੱਪਰ ਸੀ ਇਹਦੇ ਹੋਰ ਵੀ ਜੀ। ਉਹ ਦੇਖੋ, ਦੇਖੋ ਧਿਆਨ ਨਾਲ ਜੀ, ਧਿਆਨ ਨਾਲ ਦੇਖੋ ਜੀ, ਦੇਖੋ ਧਿਆਨ ਨਾਲ ਗਿਰ ਚੁੱਕਿਆ। ਦੇਖੋ ਧਿਆਨ ਨਾਲ, ਧਿਆਨ ਨਾਲ ਦੇਖੋ ਜੀ ਐ ਚੰਗੀ ਤਰ੍ਹਾਂ। ਉਹ ਦੇਖੋ ਜੀ, ਉੱਪਰ ਨੂੰ ਦਿੱਤਾ ਹੋਇਆ ਚੜ੍ਹਨ ਨੂੰ ਪੌੜੀ, ਉਹ ਅੰਦਰੋਂ, ਪਰ ਥੱਲਿਓਂ ਪੌੜੀਆਂ ਗਿਰ ਚੁੱਕੀਆਂ ਨੇ। ਆਹ ਦੇਖੋ, ਚੂਨੇ ਦੀ ਇਹ ਲਪਾਈ ਆ ਜੀ, ਧਿਆਨ ਨਾਲ ਦੇਖੋ, ਕਲਰ ਦੇਖ ਲਓ, ਉਹੀ ਕਲਰ ਨੇ, ਇਹ ਫਿੱਕੇ ਪੈ ਗਏ ਤੇ ਇਹਦੀ ਸੰਭਾਲ ਨਾ ਹੋਣ ਕਾਰਨ ਇਹ ਫਿੱਕੇ ਪੈ ਗਏ। ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਪਤਾ ਹੀ ਨਹੀਂ ਲੱਗਣਾ ਵੀ ਕੀ ਇਹ ਚੀਜ਼ ਦਾ ਇਤਿਹਾਸ ਸੀ, ਕੀ ਇੱਥੇ ਕੌਣ ਸੀਗਾ। ਅੰਦਰੋਂ ਤੁਹਾਨੂੰ ਦਿਖਾਉਂਦੇ ਆ ਜੀ ਇਹ ਪੂਰਾ। ਆਹ ਦੇਖੋ ਜੀ, ਡਾਟ ਲਾਈ ਹੋਈ ਆ, ਦੇਖੋ ਧਿਆਨ ਨਾਲ, ਗੋਲਾਈ 'ਚ ਡਾਟ ਲਾਈ ਹੋਈ, ਦੇਖੋ ਜੀ ਧਿਆਨ ਨਾਲ। ਆਹ ਦੇਖੋ, ਇਹ ਸਾਰਾ ਚੂਨੇ ਦੀ ਲਪਾਈ ਆ। ਇੱਟ ਦੇਖੋ ਜੀ ਬਰੀਕ। ਆਹ ਦੇਖੋ ਜੀ, ਇਹ ਉਹ ਤੁਸੀਂ ਦੇਖੋ ਜੀ ਡਿਜ਼ਾਈਨ ਬਣਾਇਆ ਹੋਇਆ। ਉਹ ਦੇਖੋ, ਉਹਦੇ ਵਿੱਚ ਕਲਰ ਹੋਏ ਹੋਏ ਨੇ, ਉਹ ਦਿਖਦੇ ਹੋਣਗੇ ਤੁਹਾਨੂੰ। ਉਹ ਦੇਖੋ ਇੱਧਰ ਵੀ ਕਲਰ, ਉਹ ਦੇਖੋ ਤੁਸੀਂ ਧਿਆਨ ਨਾਲ, ਉਹ ਕਲਰ ਦੇਖੋ, ਮੀਨਾਕਾਰੀ ਕਰੀ ਹੋਈ ਆ ਉਹਦੇ ਵਿੱਚ। ਉਹ ਦੇਖੋ ਕਲਰਾਂ ਦੀ ਮੀਨਾਕਾਰੀ ਉੱਧਰ ਵੀ ਆ, ਕਲਰਾਂ ਦੀ ਮੀਨਾਕਾਰੀ। ਉਹ ਧਿਆਨ ਨਾਲ ਦੇਖੋ ਜੀ, ਆਹ ਉੱਪਰ ਕਾਰਾਗਰੀ ਜੋ ਮਿਸਤਰੀ ਹੈ ਜੀ, ਉਹ ਟਾਈਮ ਦੇ ਮਿਸਤਰੀ ਦਾ ਬਾ ਕਮਾਲ ਕਾਰਾਗਰੀ ਕਰੀ ਹੋਈ ਆ ਜੀ, ਬਾ ਕਮਾਲ ਕਾਰਾਗਰੀ ਆ। ਦੇਖੋ ਛੋਟੀ ਇੱਟ ਆ, ਆ ਵੀ ਕੋਈ ਕਬਰ ਵਗੈਰਾ ਲੱਗਦੀ ਹੈ ਜੀ ਥੱਲੇ, ਜਾਂ ਕੋਈ ਹੋਰ ਚੀਜ਼ ਹੋਊਗੀ, ਪਤਾ ਨਹੀਂ ਲੱਗ ਸਕਿਆ ਇਸ ਬਾਰੇ। ਅਸੀਂ ਪਤਾ ਬਹੁਤ ਕਰਿਆ। ਹੁਣ ਕਿਤੇ ਇਹ ਫਤਿਹਗੜ੍ਹ ਸਾਹਿਬ ਜਾਂ ਹੋਰ ਇਹ, ਉਹ ਦੇਖੋ ਜੀ ਗੁੰਮਤ, ਇਹ ਗਿਰ ਚੁੱਕਿਆ। ਦੇਖੋ ਇਹ ਗੁੰਮਤ ਉੱਪਰੋਂ ਗਿਰ ਚੁੱਕਿਆ, ਇਹ ਖਤਮ ਹੋ ਗਿਆ ਗੁੰਮਤ। ਉਹ ਦੇਖੋ, ਧਿਆਨ ਨਾਲ ਦੇਖੋ। ਸਤਿ ਸ਼੍ਰੀ ਅਕਾਲ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵੱਧ ਤੋਂ ਵੱਧ ਲਾਇਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ ਮੇਰੀ ਵੀਡੀਓ ਨੂੰ। ਇਹ ਅਸੀਂ ਫਿਰ ਪਾਰਟ 2 ਬਣਾਵਾਂਗੇ ਜੀ, ਕਿਤੇ ਪਤਾ ਕਰਾਂਗੇ ਉਹਨਾਂ ਤੋਂ, ਪੁਰਾਤੱਤਵ ਵਿਭਾਗ ਵਾਲਿਆਂ ਤੋਂ ਵੀ ਕੀ ਚੀਜ਼ ਆ ਇਹ, ਕਾਹਦੇ ਮਕਬਰੇ ਨੇ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।